ਫਿਲੌਰ ਦੀ ਇੱਕ ਸੰਸਥਾ ਨੇ ਦੋਸ਼ ਲਗਾਇਆ ਕਿ ਬੱਸ ਸਟੈਂਡ ਵਿਖੇ ਸ਼ਰਾਬ ਮਾਫੀਆ ਵੱਲੋਂ ਗੈਰ ਕਾਨੂੰਨੀ ਸ਼ਰਾਬ ਦਾ ਠੇਕਾ ਵਿਰੋਧ ਦੇ ਬਾਵਜੂਦ ਖੋਲ੍ਹਿਆ ਗਿਆ, ਜਿਸ ਵਿੱਚ ਰਾਤੋਂ ਰਾਤ ਗੈਰ ਕਾਨੂੰਨੀ ਸ਼ਰਾਬ ਰੱਖ ਕੇ ਵੇਚਣੀ ਸ਼ੁਰੂ ਕਰ ਦਿੱਤੀ ਗਈ। ਇਸ ਤੋਂ ਬਾਅਦ ਸੰਸਥਾ ਦੇ ਆਗੂਆਂ ਨੇ ਠੇਕੇ ਦੇ ਸਾਹਮਣੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ। ਹਾਈਵੇ ਅਥਾਰਟੀ ਦੀ ਟੀਮ ਮੌਕੇ ਤੇ ਪਹੁੰਚੀ ਤੇ ਠੇਕੇ ਤੇ ਮੌਜੂਦ ਕਰਿੰਦਿਆਂ ਤੋਂ ਠੇਕੇ ਦੀ ਮਨਜ਼ੂਰੀ ਅਤੇ ਠੇਕੇ ਦੀ ਉਸਾਰੀ ਸੰਬੰਧੀ ਕਾਗਜ਼ਾਤ ਮੰਗੇ, ਪਰ ਉਹ ਕੋਈ ਵੀ ਕਾਗਜ਼ਾਤ ਨਾ ਪੇਸ਼ ਕਰ ਸਕੇ। ਇਸ ਉੱਤੇ ਕਾਰਵਾਈ ਕਰਦਿਆਂ ਅਥਾਰਟੀ ਨੇ ਸ਼ਰਾਬ ਦਾ ਠੇਕਾ ਬੰਦ ਕਰਵਾ ਦਿੱਤਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਸ਼ਾਮ ਦਾ ਸਮਾਂ ਆ ਤੇ ਖੜੇ ਆ ਜਿੱਥੋਂ ਜਲੰਧਰ ਨੂੰ ਬੱਸਾਂ ਚੱਲਦੀਆਂ, ਫਿਲੌਰ ਵਾਲਾ ਬੱਸ ਸਟੈਂਡ ਹੈ ਜਿਹੜਾ। ਇਹਦੇ ਵਾਸਤੇ ਕੱਲ ਵੀ ਅਸੀਂ ਦੁਪਹਿਰ ਵੇਲੇ ਇੱਥੇ ਇਕੱਠੇ ਹੋਏ ਸੀਗੇ ਵੀ ਜਿਹੜਾ ਬੱਸ ਸਟੈਂਡ ਹੈ, ਇੱਥੋਂ ਸਾਡੇ ਸਕੂਲਾਂ ਕਾਲਜਾਂ ਨੂੰ ਜਿਹੜੀਆਂ ਸਾਡੀਆਂ ਭੈਣਾਂ ਆ, ਇੱਥੋਂ ਚੜ੍ਹਦੀਆਂ ਬੱਸਾਂ ਨੂੰ, ਕਾਲਜਾਂ ਨੂੰ ਜਾਂਦੀਆਂ ਆ, ਪੜਨ ਜਾਂਦੀਆਂ ਆ। ਉਸ ਤੋਂ ਇਲਾਵਾ ਸਾਡੇ ਪਿੰਡਾਂ ਦੀਆਂ ਜਿਹੜੀਆਂ ਬੀਬੀਆਂ, ਸਾਡੀਆਂ ਮਾਵਾਂ ਭੈਣਾਂ ਇੱਥੋਂ ਬੱਸ ਲੈਂਦੀਆਂ ਆ ਔਰ ਉਸੇ ਬੱਸ ਸਟੈਂਡ ਦੇ ਸਾਹਮਣੇ ਪਾਣੀ ਦੀ ਇੱਥੇ ਕੋਈ ਟੈਂਕੀ ਨਹੀਂ ਲੱਗੀ, ਪਰ ਇੱਥੇ ਠੇਕਾ ਜਿਹੜਾ ਸਾਹਮਣੇ ਖੋਲ ਦਿੱਤਾ ਗਿਆ ਸੀਗਾ। ਇਸ ਕਰਕੇ ਕੱਲ ਜਦੋਂ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਤਾਂ ਸਾਨੂੰ ਇੱਥੋਂ ਦਾ ਜਿਹੜਾ ਪ੍ਰਸ਼ਾਸਨ ਆ, ਉਹਨਾਂ ਨੇ ਇਹ ਗੱਲ ਕਹੀ ਵੀ ਇੱਥੇ ਠੇਕਾ ਨਹੀਂ ਖੁੱਲ ਸਕਦਾ। ਔਰ ਜਿਹੜੇ ਨਾਲ ਨਾਲ ਅਸੀਂ ਨੈਸ਼ਨਲ ਹਾਈਵੇ ਡਿਪਾਰਟਮੈਂਟ ਦੇ ਨਾਲ ਜਦੋਂ ਗੱਲ ਕੀਤੀ, ਉਹਨਾਂ ਨੇ ਕਿਹਾ ਵੀ 24 ਘੰਟੇ ਦੇ ਵਿੱਚ ਵਿੱਚ ਜਿਹੜਾ ਇਹਨੂੰ ਅਸੀਂ ਇੱਥੋਂ ਚੁਕਵਾ ਦੇਵਾਂਗੇ। ਪਰ ਉਹਨਾਂ ਵਿਰੋਧ ਹੋਣ ਦੇ ਬਾਵਜੂਦ ਵੀ ਅੱਜ ਜਦੋਂ ਆ ਕੇ ਦੇਖਿਆ ਤਾਂ ਅੰਦਰ ਜਿਹੜੀਆਂ ਬੋਤਲਾਂ ਵੀ ਪਈਆਂ ਸੀ ਤੇ ਇੱਥੇ ਸ਼ਰਾਬ ਦੀ ਵਿਕਰੀ ਹੋਣੀ ਵੀ ਸ਼ੁਰੂ ਹੋ ਗਈ ਸੀ। ਫਿਰ ਨੈਸ਼ਨਲ ਹਾਈਵੇ ਡਿਪਾਰਟਮੈਂਟ ਦੇ ਜਿਹੜੇ ਸਾਥੀ ਆ, ਜਿਹੜੇ ਅਫਸਰ ਆ, ਉਹ ਆਏ ਆ, ਉਹਨਾਂ ਨੇ ਆ ਕੇ ਸਾਡੀ ਗੱਲ ਸੁਣੀ ਆ ਤੇ ਇਹ ਜਿਹੜਾ ਠੇਕਾ ਆ, ਇਹਦੇ ਵਿੱਚੋਂ ਜਿਹੜੀ ਇਹ ਸ਼ਰਾਬ ਵੀ ਚੁਕਾਈ ਗਈ ਆ ਤੇ ਠੇਕਾ ਜਿਹੜਾ ਚੱਕਣ ਦਾ ਸਾਡੇ ਨਾਲ ਵਾਅਦਾ ਵੀ ਕੀਤਾ ਆ। ਪਰ ਉਹਦੇ ਨਾਲ ਨਾਲ ਅਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਆ ਵੀ ਜਿਹੜੀ ਇੱਥੋਂ ਦੀ ਸਰਕਾਰ ਆ, ਵੱਡੇ ਵੱਡੇ ਲਾਰੇ, ਵੱਡੀਆਂ ਵੱਡੀਆਂ ਅੱਜ ਲੋਕਾਂ ਨੂੰ ਇਹ ਗੱਲ ਦੇ ਭਰਮ ਪਾ ਰਹੀ ਆ ਵੀ ਜਿਹੜਾ ਸਾਡਾ ਯੁੱਧ ਆ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ। ਇੱਕ ਪਾਸੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਅਸੀਂ ਲੋਕਾਂ ਨੂੰ ਰੌਲੇ ਰੱਪੇ ਪਾ ਪਾ ਕੇ ਆਪਣਾ ਪ੍ਰਚਾਰ ਕਰਨ ਲੱਗੇ ਆ, ਜਿਹਦੇ ਵਾਸਤੇ ਅੱਜ ਫੇਰ ਉਹਨਾਂ ਨੇ ਕਹਿ ਦਿੱਤਾ ਕਿ 12 ਕਰੋੜ ਰੁਪਏ ਦੇ ਜਿਹੜੇ ਦੂਜੇ ਪੈਂਫਲੇਟ ਲਾਓ ਪਿੰਡਾਂ ਦੇ ਵਿੱਚ। ਔਰ ਦੂਜੇ ਪਾਸੇ ਆ ਜਿਹੜਾ ਸਾਡੇ ਪਿਛਲੇ ਪਾਸੇ ਠੇਕਾ ਆ, ਜਿਹਨੂੰ ਅਸੀਂ ਲੜ ਕੇ ਬੰਦ ਕਰਾਇਆ ਆ, ਤੇ ਜਦੋਂ ਉਹ ਡਿਪਾਰਟਮੈਂਟ ਵਾਲੇ, ਨੈਸ਼ਨਲ ਹਾਈਵੇ ਵਾਲੇ ਜਿਹੜੇ ਅਫਸਰ ਸੀ, ਉਹਨਾਂ ਨੇ ਆ ਕੇ ਠੇਕੇ ਦੇ ਅੰਦਰ ਮੁਲਾਜ਼ਮਾਂ ਦੇ ਕੋਲੋਂ ਆ ਕੇ ਉਹਨਾਂ ਨੇ ਕਿਹਾ ਵੀ ਦਿਖਾਓ ਤੁਹਾਡੇ ਕੀ ਆ, ਉਹਨਾਂ ਕੋਲੋਂ ਕਾਗਜ਼ ਨਹੀਂ ਪੂਰੇ ਹੋਏ। ਪੂਰੇ ਕੀ ਹੋਏ, ਉਹਨਾਂ ਕੋਲ ਇੱਕ ਕਾਗਜ਼ ਨਹੀਂ ਨਿਕਲਿਆ। ਤੇ ਜਦੋਂ ਮੀਡੀਆ ਦੇ ਸਾਥੀਆਂ ਨੇ ਉਹਨਾਂ ਤੋਂ ਪੁੱਛਿਆ ਵੀ ਕੀ ਕਹਿਣਾ ਚਾਹੁੰਦੇ, ਤੇ ਮੀਡੀਆ ਦੇ ਨਾਲ ਵੀ ਉਹਨਾਂ ਨੇ ਬਦਤਮੀਜ਼ੀ ਕੀਤੀ ਆ। ਇਹ ਇੱਥੋਂ ਦੇ ਪ੍ਰਸ਼ਾਸਨ ਤੇ ਇੱਥੋਂ ਰਾਜ ਕਰਦੀਆਂ ਪਾਰਟੀਆਂ ਦੇ ਹਾਲ ਆ। ਇਸ ਕਰਕੇ ਭਰਾਓ, ਇਹਨਾਂ ਤੋਂ ਆਸ ਨਹੀਂ ਰੱਖਣੀ ਚਾਹੀਦੀ, ਆਪਣੀ ਜਿਹੜੀ ਰਾਖੀ ਆ ਆਪ ਕਰਨੀ ਚਾਹੀਦੀ ਆ। ਜਿੱਥੇ ਅੱਜ ਦੇ ਇਸ ਅਸੀਂ ਜਿਹੜਾ ਇਹ ਲੜਾਈ ਲੈ ਕੇ ਚੱਲੇ ਆ, ਆਪਣੇ ਦਮ ਤੇ ਲੜ ਕੇ ਜਿਹੜੀ ਆ ਇਹ ਠੇਕਾ ਬੰਦ ਕਰਵਾਇਆ ਆ ਤੇ ਉਹਦੇ ਨਾਲ ਨਾਲ ਅਸੀਂ ਦੁਬਾਰਾ ਇਸ ਗੱਲ ਦੀ ਚੇਤਾਵਨੀ ਵੀ ਦਿੰਨੇ ਆ, ਅੱਜ ਇਹਦੇ ਵਿੱਚੋਂ ਜਿਹੜੀ ਸ਼ਰਾਬ ਆ ਉਹ ਚੱਕੀ ਗਈ ਆ, ਜੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਵਿੱਚ ਦੁਬਾਰਾ ਇੱਥੇ ਸ਼ਰਾਬ ਰੱਖੀ ਗਈ, ਜੇ ਆ ਜਿਹੜਾ ਠੇਕਾ ਜਿਹੜਾ ਪਿੱਛੇ ਬਣਿਆ ਹੋਇਆ ਆ ਇਹ ਨਾ ਚੱਕਿਆ ਗਿਆ ਤਾਂ ਅਸੀਂ ਜਿਹੜੇ ਫਿਲੌਰ ਦੇ ਵਿੱਚ ਹੋਰ ਲੜਨ ਵਾਲੇ ਲੋਕ ਆ ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਵੱਡਾ ਅੰਦੋਲਨ ਇਹਦੇ ਖਿਲਾਫ ਖੇਡਾਂਗੇ ਤੇ ਜਿਹੜੀ ਸਰਕਾਰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੇ ਪ੍ਰਚਾਰ ਕਰਦੀ ਰਹੀ ਆ ਉਹਦੀ ਵੀ ਪੋਲ ਖੋਲਾਂਗੇ ਲੋਕਾਂ ਦੇ ਵਿੱਚ ਜਾ ਕੇ।
ਅੱਜ ਅਸੀਂ ਲੋਕ ਇਨਸਾਫ ਮੰਚ ਵੱਲੋਂ ਫਿਲੌਰ ਦੇ ਵਿੱਚ ਖੜੇ ਆ, ਜਿੱਥੇ ਜਲੰਧਰ ਨੂੰ ਬੱਸਾਂ ਜਾਂਦੀਆਂ, ਜਿੱਥੇ ਲੁਧਿਆਣੇ ਤੋਂ ਆ ਕੇ ਗੁਰਾਇਆ, ਜਲੰਧਰ, ਫਗਵਾੜਾ, ਜਿੱਥੇ ਸਾਡੇ ਬੱਚਿਆਂ ਨੇ ਜਾਣਾ ਹੁੰਦਾ ਪੜ੍ਹਨ ਦੇ ਲਈ, ਸਾਡੀਆਂ ਬੇਟੀਆਂ ਨੇ ਜਾਣਾ ਹੁੰਦਾ ਪੜ੍ਹਨ ਲਈ, ਉੱਥੇ ਜਿਹੜਾ ਅੱਡੇ ਦੇ ਵਿੱਚ ਆ ਸ਼ਰਾਬ ਮਾਫੀਏ ਵੱਲੋਂ ਠੇਕਾ ਖੋਲ੍ਹਿਆ ਜਾ ਰਿਹਾ। ਜਦੋਂ ਅਸੀਂ ਆ ਕੇ ਦੇਖਿਆ ਤੇ ਇੱਥੇ ਉਸਾਰੀ ਚੱਲ ਰਹੀ ਆ, ਉਸਾਰੀ ਅਸੀਂ ਬੰਦ ਕਰਾਤੀ ਆ। ਤੇ ਹੁਣ ਅਸੀਂ ਪਹਿਲਾਂ ਨਗਰ ਕੌਂਸਲ ਦੇ ਪ੍ਰਧਾਨ ਨਾਲ ਗੱਲ ਕੀਤੀ, ਉਹਨੇ ਵੀ ਪੱਲਾ ਝਾੜ ਦਿੱਤਾ। ਉਹਨਾਂ ਦੇ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨੇ ਵੀ ਪੱਲਾ ਝਾੜ ਦਿੱਤਾ। ਜਿਹੜਾ ਇੱਥੇ ਦਾ ਮੌਜੂਦਾ ਐਮਸੀ ਆ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦਾ ਮੈਨੂੰ ਇਹਦੇ ਬਾਰੇ ਪਤਾ ਹੀ ਨਹੀਂ, ਮੈਂ ਲੁਧਿਆਣੇ ਆ, ਮੈਂ ਆ ਕੇ ਦੇਖਦਾ। ਪਰ ਸਾਰਿਆਂ ਨੇ ਪੱਲਾ ਝਾੜਨ ਤੋਂ ਬਾਅਦ ਫੇਰ ਅਸੀਂ PWD ਵਾਲਿਆਂ ਨਾਲ ਗੱਲ ਕੀਤੀ, ਉਹਨੇ ਕਹਿ ਦਿੱਤਾ ਵੀ ਸਾਡੀ ਹਦੂਦ ਦੇ ਵਿੱਚ ਨਹੀਂ ਆਉਂਦਾ। ਫੇਰ ਅਸੀਂ ਹਾਈਵੇਜ਼ ਵਾਲਿਆਂ ਨਾਲ ਗੱਲ ਕੀਤੀ, ਉਹਨੇ ਵਾਲੇ ਤੋਂ ਸਾਡੇ ਨਾਲ ਗੱਲ ਕੀਤੀ, ਉਹਨੇ ਭਰੋਸਾ ਦਵਾਇਆ ਵੀ ਅਸੀਂ 24 ਘੰਟਿਆਂ ਦੇ ਵਿੱਚ ਵਿੱਚ ਇਹ ਜਿਹੜਾ ਠੇਕਾ ਆ ਚੱਕ ਦਿਆਂਗੇ। ਜੇ ਨਾ ਚੱਕਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਇਨਸਾਫ ਮੰਚ ਵੱਲੋਂ ਤੇ ਹੋਰ ਜਥੇਬੰਦੀਆਂ ਵੱਲੋਂ ਤੇ ਆਮ ਲੋਕਾਂ ਵੱਲੋਂ ਇੱਥੇ ਵੱਡਾ ਅੰਦੋਲਨ ਕੀਤਾ ਜਾਊਗਾ। ਇਹ ਅੱਜ ਕਦੇ ਵੀ ਜਿਹੜਾ ਇਹ ਠੇਕਾ ਖੁੱਲ੍ਹਣ ਨਹੀਂ ਦਿੱਤਾ ਜਾਊਗਾ। ਅਸੀਂ ਚੇਤਾਵਨੀ ਦਿੰਦੇ ਹਾਂ ਪ੍ਰਸ਼ਾਸਨ ਨੂੰ, ਜਿਹੜਾ ਇੱਥੇ ਪ੍ਰਸ਼ਾਸਨ ਹੈ ਸੁੱਤਾ ਪਿਆ, ਇੱਥੇ ਦਾ ਐਸਡੀਐਮ ਸੁੱਤਾ ਪਿਆ, ਇੱਥੇ ਦੇ ਲੋਕ ਸੁੱਤੇ ਪਏ, ਅਸੀਂ ਚੇਤਾਵਨੀ ਦੇਣ ਲਈ ਆਏ ਆ ਵੀ ਅੱਜ ਜੇ ਨਾ ਇਹ ਠੇਕਾ ਚੱਕਿਆ ਤੇ ਆਉਣ ਵਾਲੇ ਸਮੇਂ 'ਚ ਵੱਡਾ ਸੰਘਰਸ਼ ਕੀਤਾ ਜਾਊਗਾ।